ਸ਼ਖਸੀ ਤੇ ਪੰਥਕ। ਸ਼ਖਸੀ ਰਹਿਣੀ ਕਿਹੜੀ ਹੈ? ਨਾਮ ਬਾਣੀ ਦਾ ਗੁਰਮਤਿ ਦੀ
ਅਭਿਆਸ। ਰਹਿਣੀ।
ਤੀਜਾ ਨੰਬਰ ਹੈ ਸੇਵਾ। ਠੀਕ ਹੈ ਜੀ। ਪਹਿਲਾ ਪੁਆਇੰਟ ਹੈ ਨਾਮ ਬਾਣੀ ਦਾ
ਅਭਿਆਸ।
ਪਹਿਲਾ ਪੁਆਇੰਟ ਹੈ, ਸਿੱਖ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਜਾਗ ਕੇ
ਇਸ਼ਨਾਨ ਕਰੇ।
ਅਤੇ ਇੱਕ ਅਕਾਲ ਪੁਰਖ ਦਾ
ਧਿਆਨ ਕਰੇ।
ਧਿਆਨ ਕਰਦਾ ਹੋਇਆ ਵਾਹਿਗੁਰੂ ਨਾਮ ਤੇ ਦੂਜਾ ਪੁਆਇੰਟ ਨਿਤਨੇਮ ਦਾ।
ਜਪੇ।
ਨਿਤਨੇਮ ਦੀਆਂ ਬਾਣੀਆਂ ਇਹ ਹਨ: ਜਪ, ਜਾਪ ਅਤੇ 10 ਸਵਈਏ ਸਰਾਵਕ ਸੁਧ ਵਾਲੇ। ਇਹ ਬਾਣੀਆਂ ਅੰਮ੍ਰਿਤ ਵੇਲੇ। ਸੋ ਦਰ ਰਹਿਰਾਸ ਸ਼ਾਮ ਵੇਲੇ ਸੂਰਜ ਡੁੱਬੇ। ਇਸ ਵਿੱਚ ਇਹ ਬਾਣੀਆਂ ਸ਼ਾਮਲ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੇ ਹੋਏ ਨੌ ਸ਼ਬਦ, ਸੋ ਦਰ ਤੋਂ ਲੈ ਕੇ ਸ਼ਰਨ ਪਰੇ ਕੀ ਰਾਖੋ ਸ਼ਰਮਾ ਤੱਕ। ਤੇ ਅੱਗੇ ਬੇਨਤੀ ਚੌਪਈ ਪਾਤਸ਼ਾਹੀ ਹਮਰੀ ਕਰੋ ਹਾਥ ਦੈ ਇੱਥੋਂ ਲੈ ਕੇ ਤੇ ਦੁਸ਼ਟ ਦੋਖ ਤੇ ਲੇਹੁ ਬਚਾਈ ਤੱਕ।
ਦਸਵੀਂ। ਰੱਛਾ।
ਫਿਰ ਅੱਗੇ ਸਵਈਆ, ਪਾਏ ਗਏ ਜਬ ਤੇ ਅਤੇ ਦੋਹਰਾ ਸਗਲ ਦਵਾਰ ਕਉ ਫਿਰ ਅੱਗੇ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਤੇ ਇੱਕ ਅੰਤਲੀ ਫਿਰ ਮੁੰਦਾਵਣੀ ਤੇ ਸ਼ਲੋਕ ਮਹੱਲਾ ਤੇਰਾ ਕੀਤਾ ਇਹ ਹੈ ਜੀ ਸੋ ਦਰ ਰਹਿਰਾਸ ਸਾਹਿਬ ਸ਼ਾਮ ਵੇਲੇ ਬਾਣੀ ਜਿਹੜੀ ਉਹ ਪੜ੍ਹਨੀ।
ਤੁਮਰੇ। ਛਾੜ ਕੇ। ਪੌੜੀ। ਪੰਜਵਾਂ। ਜਾਤੋ ਨਾਹੀ।
ਫਿਰ ਅੱਗੇ ਆ ਸੋਹਿਲਾ, ਇਹ ਬਾਣੀ ਰਾਤ ਨੂੰ ਸੌਣ ਵੇਲੇ ਪੜ੍ਹਨੀ।
ਪੜ੍ਹਨੀ।
ਅੰਮ੍ਰਿਤ ਵੇਲੇ ਅਤੇ ਸੋਦਰ ਵੇਲੇ ਨਿਤਨੇਮ ਤੋਂ ਉਪਰੰਤ ਅਰਦਾਸ
ਕਰਨੀ ਜ਼ਰੂਰੀ ਹੈ।
ਅਰਦਾਸ ਕਰਨੀ ਇਹ।
ਜ਼ਰੂਰੀ ਹੈ।